ਘਰੇ ਇਹ ਸਾਈਕਲ ਚਲਾਓ ਤੇ ਦੋ ਹਜ਼ਾਰ ਛੱਬੀ ਚ ਮਾਪੇ ਬਣ ਜਾਓ।
ਮਾਰਨਿੰਗ ਸ਼ੁਰੂਆਤ ਹੋਈ ਜਿਸ ਤਰ੍ਹਾਂ ਮੈਂ ਦੱਸਿਆ, ਉਹ ਤੋਂ ਬਾਅਦ ਜੇ ਇਹ ਸਾਈਕਲ ਵਰਗੇ ਦੋ ਬਾਉਲ ਬੜੇ ਪਿਆਰੇ ਪਿਆਰੇ ਸਾਹਮਣੇ ਪਏ ਹੋਣ ਤਾਂ ਮੇਲ ਦਾ ਜਿਹੜਾ ਹੀਟ ਐਕਸਪੋਜ਼ਰ ਹੋਣਾ ਹੀ ਨਹੀਂ ਹੈਗਾ।
ਜੀ, ਠੀਕ ਹੈ।
ਜਿਹੜੇ ਆਈਵੀਐਫ ਵੱਲ ਤੁਰਦੇ ਹੈ ਨਾ, ਜੋ ਆਈ ਸਮਾਰਟਲੀ ਗੱਲ ਨੂੰ ਫੜਦੇ ਹੋਣ ਨਾ ਵੀ ਸਾਡੀ ਪ੍ਰੋਬਲਮਸ ਆਫਟਰ ਆਲ ਕੀ ਹੈ, ਤਾਂ ਮਤਲਬ ਕਹਿਣ ਦਾ ਕਿ ਲਾਈਫ ਜਿਉਣ ਦਾ ਮੇਰੇ ਪੇਸ਼ੈਂਟ ਨੂੰ ਮਜ਼ਾ ਆ ਜਾਏ, ਕਿਉਂ ਨੈਚੁਰਲ ਤਰੀਕੇ ਦੇ ਨਾਲ ਸਾਰਾ ਕੁਝ ਨੈਚੁਰਲ ਹੋ ਜਾਏ। ਸਵੇਰੇ ਸਵੇਰੇ ਜਿਹੜਾ ਉਹਨਾਂ ਦਾ ਸਟ੍ਰੈਸ ਹਾਰਮੋਨ ਕੋਰਟੀਸੋਲ ਹੈ ਨਾ, ਉਹ ਸਵੇਰੇ ਹੀ ਘਰ ਦੇ ਵਿੱਚ ਆਪਣੀਆਂ ਮੈਡਮਾਂ ਦੇ ਨਾਲ ਲਾ ਲਓ, ਪਰਿਵਾਰ ਦੇ ਨਾਲ ਪਹਿਲਾਂ ਹੀ ਗਰਮ ਹੋਇਆ ਹੁੰਦਾ। ਜਿਵੇਂ ਮਾਰਨਿੰਗ ਉੱਠੇ ਬੜੀ ਵਧੀਆ ਜੀ ਸਮਾਈਲ ਦੇ ਨਾਲ ਉਹਨਾਂ ਨੇ, ਜੇ ਤਾਂ ਮੌਸਮ ਠੰਡਾ ਹੈ ਤਾਂ
ਜਿਹੜਾ ਜੋੜਾ ਆਉਂਦਾ ਵੀ ਤੁਸੀਂ ਕਹਿ ਰਹੇ ਵੀ ਪਹਿਲਾਂ ਘਰ ਦਾ ਮਾਹੌਲ ਠੀਕ ਕਰੋ, ਫਿਰ ਕੁਦਰਤ ਤੁਹਾਡੇ ਅੰਦਰ ਦਾ ਮਾਹੌਲ ਠੀਕ ਕਰੇਗਾ।
ਅਮੈਨੋਰੀਆ ਮੀਨਸ ਉਹਨਾਂ ਨੂੰ ਪੀਰੀਅਡ ਆਉਂਦੇ ਹੀ ਨਹੀਂ ਸੀਗੇ। ਜਿਹਦੇ ਫੋਲੀਕਲ ਬਣ ਹੀ ਨਹੀਂ ਰਿਹਾ, ਅੰਡਾ ਬਣ ਹੀ ਨਹੀਂ ਰਿਹਾ, ਉਹ ਮਾਂ ਕਿੱਦਾਂ ਬਣ ਸਕਦੀ ਹੈ ਸਰ? ਉਹਨਾਂ ਕੁ ਐਸਟ੍ਰੋਜਨ ਬਣਦਾ, ਬਲੀਡ ਹੋ ਜਾਂਦਾ। ਪਰ ਇਸ ਦਵਾਈ ਨੇ ਕੀ ਕਰਿਸ਼ਮਾ ਕੀਤਾ ਸਰ, ਇੱਕ ਹਫਤੇ ਦੇ ਵਿੱਚ ਵਿੱਚ, ਹਫਤਾ ਵੀ ਨਹੀਂ ਹੋਇਆ ਹਜੇ, ਪੰਜ ਛੇ ਦਿਨਾਂ ਦੇ ਵਿੱਚ ਵਿੱਚ ਅੱਜ ਹੀ ਉਹਦਾ ਕਾਲ ਆਇਆ ਤਾਂ ਉਹ ਤੁਹਾਡੇ ਸਾਹਮਣੇ ਕਹਿ ਰਹੇ ਸੀਗੇ ਕਿ ਮੈਡਮ ਅਸੀਂ ਫੋਲੀਕਲ ਦਿਖਣ ਲੱਗ ਗਏ, ਹੈ ਨਾ, ਜਿਹਦੇ ਨਾਲ ਪ੍ਰੋਸਟੇਟ ਗਲੈਂਡ ਦੇ ਫੰਕਸ਼ਨ ਵਧੀਆ ਹੋਣਗੇ ਤੇ ਸਟ੍ਰੈਸ ਰਿਲੀਫ ਲਾਈਫ ਹੋਏਗੀ ਉਹਨਾਂ ਦੀ।
ਫੋਲੀਕਲ ਦਿਖਣ ਲੱਗ ਗਏ। ਜੀ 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 ਜੀ
ਮਾਰਫੋਲੋਜੀ ਜਿਨ੍ਹਾਂ ਦੇ ਕਾਊਂਟ ਘੱਟ ਹੈ, ਅਸੀਂ ਹੁਣੇ ਜਿਵੇਂ ਗੱਲ ਕੀਤੀ ਐਕਟਿਵ ਮੋਟਿਲਿਟੀ ਸੱਠ ਪਰਸੈਂਟ ਹੋਣੀ ਚਾਹੀਦੀ ਹੈ, ਜੇ ਉਹਨਾਂ ਦੀ ਸੱਠ ਤੋਂ ਘੱਟ ਹੈ ਤੇ ਕਾਊਂਟੈਕਸ ਪਾਊਡਰ ਤੇ ਕਾਊਂਟੈਕਸ ਕੈਪਸੂਲ ਔਰ ਕਾਊਂਟੈਕਸ ਟੈਬਲੇਟ ਆਪਾਂ ਨਾਲ ਯੂਜ਼ ਕਰਾਂਗੇ। ਵੀਰੈਕਸ ਦੇ ਵਿੱਚ ਆਪਣੇ ਕੋਲ ਵੀਰੈਕਸ ਪਾਊਡਰ ਹੈ, ਕੈਪਸੂਲ ਹੈ ਔਰ ਵੀਰੈਕਸ ਹੀ ਆਪਣੇ ਕੋਲ ਆਹ ਟੈਬਲੇਟ ਹੈ। ਇਹ ਤਿੰਨਾਂ ਦਾ ਕੰਬੀਨੇਸ਼ਨ ਹੈਗਾ। ਸਮਾਂ ਨਹੀਂ ਲੱਗਦਾਗਾ, ਹਨਾ ਸਰ, ਉੱਥੇ ਦਿੱਕਤ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਆਹ ਟਾਈਮੈਕਸ ਲੈਣਾ। ਫਿਰ ਫਿਰ ਸਰ ਆਪਾਂ ਉਹਨਾਂ ਨੂੰ ਟਾਈਮੈਕਸ ਦੇਣਾ, ਟਾਈਮੈਕਸ ਦਾ ਵੀ ਪਾਊਡਰ, ਕੈਪਸੂਲ ਤੇ ਆਹ ਟੈਬਲੇਟ ਆਪਾਂ ਇਹਦੇ ਨਾਲ ਵੀਰੈਕਸ ਦੀਆਂ ਲਾਵਾਂਗੇ ਸਰ। ਇਹ ਜਿਹੜੀ ਫਾਰਮੂਲੇਸ਼ਨ ਰੱਖੀ ਹੈ ਇਹਦੇ ਵਿੱਚ ਸ਼ੀਲਾਜੀਤ ਉਹਨਾਂ ਨੇ ਜ਼ਰੂਰ ਐਡ ਔਨ ਕਰਨੀ ਹੈ।
ਅੱਛਾ
ਇਸ ਫਾਰਮੂਲੇਸ਼ਨ ਦੇ ਨਾਲ ਇਹ ਸ਼ੀਲਾਜੀਤ ਐਡ ਕਰਨ, ਉਹ ਜਿਵੇਂ ਸਾਨੂੰ ਕਾਲ ਕਰਦੇ ਸਰ ਇਹ ਸਾਰੀ ਫਾਰਮੂਲੇਸ਼ਨ ਆਪਾਂ ਉਹਨਾਂ ਨੂੰ ਕਲੀਅਰ ਕਰ ਦਾਂਗੇ।
ਜੀ ਜੀ। ਘਰੇ ਇਹ ਸਾਈਕਲ ਚਲਾਓ ਤੇ ਦੋ ਹਜ਼ਾਰ ਛੱਬੀ ਚ ਮਾਪੇ ਬਣ ਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇਹ ਸਾਈਕਲ ਦਾ ਨੁਸਖਾ ਫਾਰਮੂਲਾ ਅੱਜ ਅਸੀਂ ਤੁਹਾਨੂੰ ਦਿਖਾਉਣ ਵਾਲੇ ਹਾਂ। ਦੇਖੋ, ਇਹਦੇ ਵਿੱਚ ਚਾਕਲੇਟ ਪਏ ਨੇ, ਨਾਲ ਬਦਾਮ ਪਏ ਨੇ ਔਰ ਕੁਛ ਕੁ ਜਿਹੜੇ ਬਦਾਮਾਂ ਵਰਗੇ ਨਟਸ ਹੈਗੇ ਨੇ ਹੋਰ, ਇਹ ਵੀ ਇੱਥੇ ਪਏ ਨੇ। ਸਮਝਾਂਗੇ ਕਿਹੜੇ ਨਟਸ ਨੇ। ਔਰ ਪਿੰਨੀਆਂ ਨੇ ਡਰਾਈ ਫਰੂਟਸ ਵਾਲੀਆਂ ਔਰ ਸਫੈਦ ਤਿਲਾਂ ਵਾਲੀਆਂ। ਸਮਝਾਂਗੇ ਕਿ ਕਿਵੇਂ ਇਹ ਚੀਜ਼ਾਂ ਨੇ ਜਿਹੜੀ ਪੁਰਾਣੀ ਤੋਂ ਪੁਰਾਣੀ ਅਸੀਂ ਕਹਿ ਲਈਏ ਕਿ ਬੇਔਲਾਦਪਣ ਦੀ ਜਿਹੜੀ ਦਿੱਕਤ ਪਰੇਸ਼ਾਨੀ ਹੈਗੀ ਹੈ, ਉਹਨੂੰ ਕਿਵੇਂ ਦੂਰ ਕਰ ਸਕਦੇ ਹਾਂ, ਕਿਵੇਂ ਅਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਆਪਣੀ ਇਨਫਰਟੀਲਿਟੀ ਜਿਹੜੀ ਹੈਗੀ ਹੈ ਉਸ ਨੂੰ ਬੂਸਟ ਕਰ ਸਕਦੇ ਹਾਂ। ਗੱਲਬਾਤ ਸਾਰੀ ਅਸੀਂ ਕਰਨ ਲਈ ਪਹੁੰਚੇ ਹਾਂ ਖਾਸ ਕਰਕੇ ਪ੍ਰੇਮ ayurveda ਦੇ senior nursing officer Harmeet Kaur ji ਨਾਲ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਧੰਨਵਾਦ ਸਰ, ਤੁਹਾਨੂੰ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਔਰ ਮੈਮ, ਜਿਹੜੀ ਇਸ ਤੋਂ ਪਹਿਲਾਂ ਕਿ ਤੁਸੀਂ ਮਾਫ ਕਰਨਾ ਗੱਲ ਸ਼ੁਰੂ ਕਰੋ, ਤੇ ਜਿਹੜਾ ਤੁਹਾਨੂੰ ਹੁਣੇ-ਹੁਣੇ ਫੋਨ ਆਇਆ ਸਾਡੇ ਬੈਠੇ-ਬੈਠੇ, ਉਹ ਬੜਾ ਨਿਵੇਕਲਾ ਮਾਮਲਾ ਸੀ। ਦੋ ਢਾਈ ਸਾਲ ਵਿਆਹ ਨੂੰ ਹੋ ਗਏ ਸੀ ਜੋੜੇ ਦੇ ਨੂੰ, ਤੇ ਕੀ ਦੱਸ ਰਹੇ ਸੀ ਤੁਹਾਨੂੰ?
ਸਰ, ਮੈਂ ਨਾ ਤੁਹਾਡੇ ਦਮ- ਦਿਮਾਗ ਦੀ ਸੱਚੀ ਤਾਰੀਫ ਕਰਨੀ ਚਾਹਾਂਗੀ, ਤੁਸੀਂ ਮੌਕੇ ਤੇ ਗੱਲ ਫੜਦੇ ਹੋ। ਜੇ ਇਸੇ ਤਰ੍ਹਾਂ ਹੀ ਮੇਰੇ ਪੇਸ਼ੈਂਟ ਜਿਹੜੇ ਆਈਵੀਐਫ ਵੱਲ ਤੁਰਦੇ ਹੈ ਨਾ, ਜੋ ਆਈ ਸਮਾਰਟਲੀ ਗੱਲ ਨੂੰ ਫੜਦੇ ਹੋਣ ਨਾ ਵੀ ਸਾਡੀ ਪ੍ਰੋਬਲਮਸ ਆਫਟਰ ਆਲ ਕੀ ਹੈ, ਤਾਂ ਸ- ਮਤਲਬ ਕਹਿਣ ਦਾ ਕਿ ਲਾਈਫ ਜਿਉਣ ਦਾ ਮੇਰੇ ਪੇਸ਼ੈਂਟ ਨੂੰ ਮਜ਼ਾ ਆ ਜਾਏ, ਕਿਉਂ ਨੈਚੁਰਲ ਤਰੀਕੇ ਦੇ ਨਾਲ ਸਾਰਾ ਕੁਝ ਨੈਚੁਰਲ ਹੋ ਜਾਏ।
ਜੀ ਜੀ
ਤੇ ਹੁਣ ਜਿਹੜੀ ਤੁਸੀਂ ਗੱਲ ਹੁਣੇ ਫੜੀ ਹੈਗੀ ਹੈ, ਜਿਹੜੇ ਪੇਸ਼ੈਂਟ ਸੀਗੇ ਮੇਰੇ ਕੋਲ, ਹੁਣੇ ਕਾਲ ਆਈ ਹੈ, ਤੇ ਇਹ ਸਰ ਫੋਰਨ ਦੇ ਪੇਸ਼ੈਂਟ ਸੀਗੇ, ਮੇਰੇ ਕੋਲ ਆਏ, ਤੇ ਜਦ ਆਏ ਮੇਰੇ ਕੋਲ ਤੇ ਉਹਨਾਂ ਦੀ ਰਿਪੋਰਟ ਦੇ ਵਿੱਚ ਨੋ ਫੋਲੀਕਲ ਲਿਖਿਆ ਹੋਇਆ ਸੀ ਅਲਟਰਾਸਾਊਂਡ ਦੇ ਵਿੱਚ।
ਜੀ ਜੀ ਉਹ ਕੀ ਹੁੰਦਾ ਜੀ?
ਸਰ, ਫੋਲੀਕਲ ਹੁੰਦਾ ਅੰਡੇ ਜਿਸ ਤੋਂ ਅ, ਬੱਚਾ ਬਣਨਾ, ਜਾਇਗੋਟ ਤਿਆਰ ਹੋਣਾ, ਹਨਾ। ਤਾਂ ਉਹਨਾਂ ਦੀ ਰਿਪੋਰਟ ਦੇ ਵਿੱਚ, ਕਿਉਂਕਿ ਉਹਨਾਂ ਨੂੰ ਐਮੈਨੋਰੀਆ ਸੀਗਾ, ਐਮੈਨੋਰੀਆ ਮੀਨਸ ਉਹਨਾਂ ਨੂੰ ਪੀਰੀਅਡ ਆਉਂਦੇ ਹੀ ਨਹੀਂ ਸੀਗੇ। ਜਦੋਂ ਤੋਂ ਉਹ ਬੱਚੀ ਸੀਗੀ, ਜਦੋਂ ਤੋਂ ਉਹਨੂੰ ਪੰਦਰਾਂ ਸੋਲਾਂ ਸਾਲ ਦੀ ਏਜ ਦੇ ਵਿੱਚ ਪੀਰੀਅਡ ਰਿਲੀਜ਼ ਹੋਏ ਹੈ ਤਾਂ ਉਹ ਦਵਾਈਆਂ ਦੇ ਨਾਲ ਹੀ ਹੋਏ ਆ।
ਠੀਕ ਹੈ,
ਜਦੋਂ ਦਵਾਈ ਲੈਂਦੀ ਹੈ ਤਾਂ ਪੀਰੀਅਡ ਆਉਂਦੇ ਆ, ਨਹੀਂ ਤਾਂ ਪੀਰੀਅਡ ਨਹੀਂ ਆਉਂਦੇ।
ਠੀਕ,
ਤੇ ਹੁਣ ਦੋ ਸਾਲ ਹੋਏ ਸੀ ਮੈਰਿਜ ਨੂੰ, ਆ ਹੁਣੇ ਪਿਛਲੇ ਹਫਤੇ ਹੀ ਸਰ ਮੇਰੇ ਕੋਲ ਆਏ ਸੀਗੇ, ਤੇ ਫਿਰ ਉਹ ਅੱਜ ਉਹਨਾਂ ਦੀ ਕਾਲ ਆਈ ਹੈ, ਤੁਹਾਡੇ ਸਾਹਮਣੇ ਹੀ ਕਾਲ ਆਈ ਹੈ ਨਾ।
ਜੀ ਜੀ,
ਤੇ ਉਦੋਂ ਬੜਾ ਡਿਸਅਪੁਆਇੰਟ ਸੀ ਵੀ ਮੈਨੂੰ ਵੀ ਬੜਾ ਔਖਾ ਸੀਗਾ, ਜਿਹਦੇ ਫੋਲੀਕਲ ਬਣ ਹੀ ਨਹੀਂ ਰਿਹਾ, ਅੰਡਾ ਬਣ ਹੀ ਨਹੀਂ ਰਿਹਾ, ਉਹ ਮਾਂ ਕਿੱਦਾਂ ਬਣ ਸਕਦੀ ਹੈ? ਸਰ, ਇੱਕ ਕੁਐਸਚਨ ਅਰਾਈਜ਼ ਹੁੰਦਾ।
ਠੀਕ ਹੈ, ਜੀ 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 ਜੀ,
ਪਰ ਤੁਹਾਨੂੰ ਪਤਾ ਆ ਕਿ ਮੈਂ ਹਮੇਸ਼ਾ ਕਹਿੰਦੀ ਆ, ਮਨ ਜੀਤੇ ਜਗ ਜੀਤ।
ਠੀਕ ਹੈ,
ਜੇ ਅਸੀਂ ਆਪਣਾ ਮਨ ਜਿੱਤ ਲਿਆ, ਅਸੀਂ ਆਪਣੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨੂੰ ਚੁਟਕੀਆਂ 'ਚ ਹੱਲ ਕਰ ਲੈਣਾ ਹੁੰਦਾ।
ਜੀ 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 ਜੀ
ਤੇ ਸੇਮ ਉਸੇ ਤਰ੍ਹਾਂ ਹੀ ਮੈਂ ਉਸ ਪੇਸ਼ੈਂਟ ਨੂੰ ਸੁਭਾਗਿਆ ਮੈਡੀਸਿਨ ਦਿੱਤੀ ਹੈ ਤੇ ਨਾਲੇ ਦਿੱਤੀ ਹੈ ਸਰ ਆਪਾਂ ਗਰਭ ਧਾਰਕ।
ਜੀ,
ਇਹ ਦੋ ਮੈਡੀਸਿਨ ਦਿੱਤੀਆਂ, ਸੁਭਾਗਿਆ ਤੇ ਗਰਭ ਧਾਰਕ।
ਠੀਕ ਹੈ, ਠੀਕ ਹੈ।
ਹੁਣ ਮੈਂ ਇਸ ਨੂੰ ਕਵਾਂਗੀ ਜਿਹਨੂੰ ਪੀਰੀਅਡ ਹੀ ਨਹੀਂ ਆਉਂਦੇ, ਅੰਡਾ ਹੈ ਹੀ ਨਹੀਂ ਉਹਦੇ ਅੰਦਰ, ਮਤਲਬ ਉਹਨੂੰ ਸਿਰਫ ਹਾਰਮੋਨਲ ਮੈਡੀਸਿਨਸ ਲੈ ਰਹੀ ਹੈ, ਤਾਂ ਪੀਰੀਅਡ ਲਈ ਉਨੀ ਕੁ ਬਲੀਡਿੰਗ ਤਿਆਰ ਹੋ ਜਾਂਦੀ ਹੈ ਤਾਂ ਬਲੀਡ ਹੋ ਜਾਂਦਾ ਹੈ, ਉਹਨਾਂ ਕੁ ਐਸਟ੍ਰੋਜਨ ਬਣਦਾ, ਬਲੀਡ ਹੋ ਜਾਂਦਾ। ਪਰ ਇਸ ਦਵਾਈ ਨੇ ਕੀ ਕਰਿਸ਼ਮਾ ਕੀਤਾ ਸਰ, ਇੱਕ ਹਫਤੇ ਦੇ ਵਿੱਚ ਵਿੱਚ, ਹਫਤਾ ਵੀ ਨਹੀਂ ਹੋਇਆ ਹਜੇ, ਪੰਜ ਛੇ ਦਿਨਾਂ ਦੇ ਵਿੱਚ ਵਿੱਚ ਅੱਜ ਹੀ ਉਹਦਾ ਕਾਲ ਆਇਆ, ਤਾਂ ਉਹ ਤੁਹਾਡੇ ਸਾਹਮਣੇ ਕਹਿ ਰਹੇ ਸੀਗੇ ਕਿ ਮੈਡਮ ਅਸੀਂ ਫੋਲੀਕਲ ਦਿਖਣ ਲੱਗ ਗਏ, ਹੈ ਨਾ।
ਫੋਲੀਕਲ ਦਿਖਣ ਲੱਗ ਗਏ।
ਤਾਂ ਸਰ ਮੈਂ really I am too happy, too happy. ਔਰ ਰੀਅਲੀ ਪ੍ਰੇਮ ayurveda ਦੇ ਜਿਹੜੇ ਫਾਰਮੂਲੇ ਤੇ ਦਵਾਈਆਂ ਨਾ, ਉਹਨਾਂ ਵਿੱਚ ਸੱਚੀ ਕਰਿਸ਼ਮੇ ਹੀ ਹੈ।
ਜੀ ਜੀ ਜੀ। ਅੱਛਾ ਮੈਮ, ਇਹ ਤਾਂ ਰਹੀ ਭੈਣਾਂ ਦੀ ਗੱਲ, ਤੇ ਤੁਸੀਂ ਭੈਣਾਂ ਦਾ ਬੜਾ ਖਿਆਲ ਰੱਖਦੇ ਹੋ। ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਤਾਂ ਫਿਰ ਜਿਹੜੀਆਂ ਸਾਡੇ ਵੀਰਾਂ ਦੇ ਵਿੱਚ ਵੀ ਹੈਗੇ ਨੇ, ਜਿਨ੍ਹਾਂ ਦੇ ਬਿਲਕੁਲ ਮਾਮਲੇ ਹੀ ਨਿਲ ਹੋਇਆ ਪਿਆ, ਰਿਪੋਰਟ 'ਚ ਆਉਂਦੇ ਹੀ ਨਿਲ ਹੈ ਵੀ ਕੋਈ ਮਾਮਲਾ ਹੈ ਹੀ ਨਹੀਂ ਜੀ। ਭੈਣਾਂ ਸਾਡੀਆਂ ਦੀ ਰਿਪੋਰਟਾਂ ਠੀਕ ਨੇ, ਵੀਰਾਂ ਸਾਡੇ ਨੇ ਜਿਨ੍ਹਾਂ ਦੀਆਂ ਰਿਪੋਰਟਾਂ ਨਹੀਂ ਠੀਕ ਆਉਂਦੀਆਂ, ਫਿਰ ਹੱਲ ਤਾਂ ਉਹਨਾਂ ਨੂੰ ਵੀ ਚਾਹੀਦਾ ਜੀ। ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰ ਸਕਦੇ ਹੋ? ਕੀ ਕੋਈ ਨੁਸਖਾ ਫਾਰਮੂਲਾ ਉਹਨਾਂ ਨੂੰ ਵੀ ਦੇ ਦਿਓ। ਭੈਣਾਂ ਲਈ ਤਾਂ ਤੁਸੀਂ ਸੁਭਾਗਿਆ ਬਣਾਇਆ ਹੋਇਆ।
<laughs> ਸਰ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਜੇ ਹੁਣ ਆਪਾਂ ਮੇਰੇ ਵੀਰਾਂ ਦੀ ਗੱਲ ਕਰੀਏ ਸਰ, ਮੈਂ ਨਾ ਅੱਜ ਕੌੜੀ ਜਿਹੀ ਗੱਲਾਂ ਹੀ ਕਹਿਣੀਆਂ ਮੇਰੇ ਭਰਾਵਾਂ ਵਾਸਤੇ, ਔਰ ਉਹਨਾਂ ਨੂੰ ਪਤਾ ਹੈ, ਉਹ ਅਸੈਪਟ ਕਰਨਗੇ, ਮੈਨੂੰ ਪਤਾ।
ਠੀਕ ਹੈ, ਠੀਕ ਹੈ,
ਸਰ, ਆਪਾਂ ਉਹਨਾਂ ਲਈ ਵੀ ਬੜੀ ਵਧੀਆ ਫਾਰਮੂਲੇਸ਼ਨ, ਪਰ ਜਿਹੜਾ ਉਹਨਾਂ ਦਾ ਦਿਨ ਦੀ ਸ਼ੁਰੂਆਤ ਹੁੰਦੀ ਹੈ ਨਾ ਸਰ, ਆਮ ਤਾਂ ਪੇਸ਼ੈਂਟ ਦੀ ਸ਼ੁਰੂਆਤ ਹੁੰਦੀ ਹੈ ਸਰ ਕਿ ਉਹ ਪਹਿਲਾਂ ਪਾਣੀ ਪੀਂਦੇ ਹੈਗੇ ਆ ਤੇ ਫਿਰ ਉਹ ਸੈਕਿੰਡ ਨੰਬਰ ਤੇ ਵਾਕ ਵਗੈਰਾ ਕਰਦੇ ਆ, ਸਨ ਐਕਸਪੋਜ਼ਰ ਮਤਲਬ ਹੈ ਨਾ, ਪਹਿਲਾਂ ਹਾਈਡਰੇਟ ਮਤਲਬ ਪਾਣੀ ਪੀਣਾ, ਪਹਿਲਾਂ ਉੱਠਦਿਆਂ ਹੀ ਪਾਣੀ ਪੀਣਾ ਆ, ਹਨਾ। ਤੇ ਫਿਰ ਹੈ ਸਰ, ਮੌਸਮ ਦੇ ਹਿਸਾਬ ਨਾਲ ਬਹੁਤ ਹੌਟ ਵਾਟਰ ਨਹੀਂ ਅਸੀਂ ਕਹਿ ਰਹੇਗੇ, ਲਿਊਕ ਵਾਰਮ।
ਗਰਮ ਪਾਣੀ ਜੀ, ਗਰਮ ਪਾਣੀ। ਜੀ ਕਈ ਵਾਰ ਤਾਂ ਹੁੰਦਾ ਜੀ ਅਸੀਂ ਬੁੱਲ ਫੁੱਕ ਜਾਂਦੇ ਨੇ ਜੀ ਪਾਣੀ ਪੀਂਦੇ।
ਸਰ ਹੁਣੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਮੈਂ ਮੇਰੀ ਕੌੜੀ ਜਿਹੀ ਗੱਲ ਜਿਹੜੀ ਕਹਿਣ ਵਾਲੀ ਸੀਗੀ, ਮੇਰੇ ਵੀਰ ਹਮੇਸ਼ਾ ਸਵੇਰੇ ਉੱਠਦੇ ਐ, ਉਹ ਹਾਈਡਰੇਟ ਨਹੀਂ ਕਰਦੇ, ਉਹ ਤਾਂ ਲਾਲ ਪੀਲੇ ਹਰੇ ਪੀਲੇ ਪਤਾ ਨਹੀਂ ਕਿਹੜੇ ਰੰਗ ਉਹਨਾਂ ਦੇ ਸਵੇਰੇ ਹੁੰਦੇ ਆ। ਕਹਿਣ ਦਾ ਭਾਵ ਹੈ ਸਵੇਰੇ ਸਵੇਰੇ ਜਿਹੜਾ ਉਹਨਾਂ ਦਾ ਸਟ੍ਰੈਸ ਹਾਰਮੋਨ ਕੋਰਟੀਸੋਲ ਹੈ ਨਾ, ਉਹ ਸਵੇਰੇ ਹੀ ਘਰ ਦੇ ਵਿੱਚ ਆਪਣੀਆਂ ਮੈਡਮਾਂ ਦੇ ਨਾਲ ਲਾ ਲਓ, ਪਰਿਵਾਰ ਦੇ ਨਾਲ ਪਹਿਲਾਂ ਹੀ ਗਰਮ ਹੋਇਆ ਹੁੰਦਾ। ਤਾਂ ਇਸ ਕਰਕੇ
ਮਤਲਬ ਇੰਜਨ ਤੱਤਾ ਹੋ ਜਾਂਦਾ ਸਵੇਰੇ ਉੱਠਦੇ ਸਾਰੇ।
ਸਰ ਬਿਲਕੁਲ ਤੁਸੀਂ ਸਹੀ ਕਿਹਾ। ਤੇ ਸਭ ਤੋਂ ਪਹਿਲਾਂ ਮੇਰੇ ਵੀਰਾਂ ਨੇ ਨਾ ਇੱਕ ਸਮਝਣਾ ਹੈ ਕਿ ਅਸੀਂ ਬੱਚਾ ਲੈਣਾ, ਉਨੀ ਦੇਰ ਵਾਸਤੇ ਭਾਵੇਂ ਸ਼ਾਂਤ ਹੋ ਜਾਣ, ਆਪਣੇ ਸੁਭਾਅ ਨੂੰ ਬਦਲ ਲੈਣ। ਸਭ ਤੋਂ ਪਹਿਲਾਂ ਤਾਂ ਆਪਣਾ ਸੁਭਾਅ ਬੜਾ ਪਿਆਰਾ ਜਿਹਾ ਤੇ ਮਿੱਠਾ ਜਿਹਾ ਸ਼ਾਂਤ ਕਰ ਲੈਣ।
ਪਰ ਕਰਨ ਹੋਣ ਹੋਊਗਾ ਕਿਵੇਂ ਜੀ? ਸਵਾਲ ਤਾਂ ਇਹ ਹੈ, ਕਿਹੜਾ ਚਾਹੁੰਦਾ ਵੀ ਮੇਰਾ ਸੁਭਾਅ ਗਰਮ ਹੋਵੇ? ਕੋਈ ਬੰਦਾ ਇਸ ਦੁਨੀਆ ਤੇ ਨਹੀਂ ਚਾਹੁੰਦਾ। ਉਹ ਕਹਿੰਦਾ ਜੀ ਮੈਂ ਕਾਮ ਰਹਾਂ, ਅਸੀਂ ਖੁਸ਼ ਰਹਾਂ, ਮੇਰਾ ਮੂਡ ਹਰ ਵੇਲੇ ਹੈਪੀ ਹੈਪੀ ਰਹੇ, ਦਿਲ ਗਾਰਡਨ ਗਾਰਡਨ ਰਹੇ। ਤੇ ਕਿਹੜਾ ਬੰਦਾ ਚਾਹੁੰਦਾ ਜੀ ਵੀ ਉਹ ਲਾਲ ਤੱਤਾ ਲਾਲ ਹਰਾ ਹੋਇਆ ਰਹੇ ਜੀ?
ਜੇ ਮੈਂ ਹੁਣੇ ਮੰਤਰ ਦੱਸ ਦਿਆਂ ਸੱਤ, ਤਾਂ ਮੇਰੇ ਵੀਰ ਮੰਨਣਗੇ?
ਬਿਲਕੁਲ ਤਿਆਰ, ਜਿਨ੍ਹਾਂ ਨੂੰ ਔਲਾਦ ਚਾਹੀਦੀ ਉਹ ਤਾਂ ਮੰਨਣਗੇ ਜੀ। ਜਿਨ੍ਹਾਂ ਦਾ ਜਿਨ੍ਹਾਂ ਦਾ ਗੁੱਸਾ ਮਤਲਬ ਉਹਨਾਂ ਦੇ ਔਲਾਦ ਲੈਣ ਵਾਲੇ ਮਾਮਲੇ ਤੇ ਭਾਰੀ ਪੈ ਰਿਹਾ, ਉਹ ਤਾਂ ਬੜੀ ਸਟ੍ਰਿਕਟਲੀ ਫੋਲੋ ਕਰ ਸਕਦੇ ਨੇ ਜੀ।
ਸਰ ਫਿਰ ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕਰਨਾ, ਜਿਵੇਂ ਮਾਰਨਿੰਗ ਉੱਠੇ ਬੜੀ ਵਧੀਆ ਜੀ ਸਮਾਈਲ ਦੇ ਨਾਲ ਉਹਨਾਂ ਨੇ, ਜੇ ਤਾਂ ਮੌਸਮ ਠੰਡਾ ਹੈ ਤਾਂ ਲਿਊਕ ਵਾਰਮ ਵਾਟਰ ਪੀਣਾ।
ਠੀਕ
ਤੇ ਕਹਿੰਦੇ ਨੇ ਜੇ ਕਿਸੇ ਨੂੰ ਗਰਮੀ ਆਈ ਹੋਵੇ ਤਾਂ ਪਾਣੀ ਪਿਆ ਦਿਓ, ਵੈਸੇ ਬੰਦਾ ਸ਼ਾਂਤ ਹੋ ਜਾਂਦਾ।
ਹੈ, ਜਿੰਨਾ ਮਰਜ਼ੀ ਗੁੱਸਾ ਹੋਵੇ ਉੱਠਦੇ ਸਾਰ ਹੈ ਜੀ, ਗੁੱਸਾ ਨਹੀਂ ਕਰਨਾ, ਸਭ ਤੋਂ ਵੱਡੀ ਗੱਲ।
ਹਾਂਜੀ ਹਾਂਜੀ, ਹੈ ਨਾ, ਗੁੱਸਾ ਨਹੀਂ ਕਰਨਾ, ਪਿਆਰੀ ਜਿਹੀ ਸਮਾਈਲ ਦੇ ਕੇ ਜਿਹੜੇ ਗੁਰੂ ਨੂੰ ਮੰਨਦੇ ਆ ਉਹਦੀ ਉਹਨੂੰ ਉਹਨੂੰ ਦੇਖਣਾ, ਤੇ ਜੇ ਉਹ ਆਪਣੀ ਲਾਈਫ ਵਾਈਫ ਨੂੰ ਹੀ ਗੁਰੂ ਮੰਨਦੇ ਆ ਤਾਂ ਫਿਰ ਤਾਂ ਕਹਿੰਦੇ ਸਮਾਈਲ ਦਾ ਨਜ਼ਾਰਾ ਹੀ ਕੁਝ ਹੋਰ ਹੈ ਸਰ। ਤੇ ਫਿਰ ਸਰ ਉਹਨਾਂ ਨੇ ਪਾਣੀ ਲਿਓ।
ਕਈ ਵਾਰ ਗੁਰੂ ਵੀ ਆਕੜਿਆ ਹੁੰਦਾ ਨਾ ਜੀ, ਕਈ ਵਾਰ ਵਾਈਫ ਰੂਪੀ।
ਨਹੀਂ ਸਰ, ਜੇ ਉਹ ਮੇਲ ਪਹਿਲੇ ਸਮਾਈਲ ਦੇ ਦੇਣ ਨਾ ਤਾਂ ਫੀਮੇਲ ਕਦੇ ਨਹੀਂ ਆਕੜਦੀਆਂ, ਇਹ ਵੀ ਪੱਕੀ ਗੱਲ ਹੈ ਸਰ ਜੀ।
ਜੀ ਜੀ ਚਲੋ ਮੈਮ, ਇਹ ਇੱਕ ਅਲੱਗ ਟੌਪਿਕ ਤੋਂ ਹਟ ਕੇ ਥੋੜਾ ਜਿਹਾ ਹੋ ਗਿਆ, ਪਰ ਅਸੀਂ ਇਹ ਮੁੱਦਾ ਵੀ ਤੁਹਾਡੇ ਤੱਕ ਅਸੀਂ ਆਵਾਂਗੇ, ਕਿਉਂਕਿ ਘਰਾਂ ਦੇ ਜਿਹੜੇ ਮਾਹੌਲ ਹੈਗੇ ਨੇ, ਤੁਸੀਂ ਅਕਸਰ ਇੱਥੇ ਬੈਠੇ ਜਿਹੜਾ ਜੋੜਾ ਆਉਂਦਾ ਵੀ ਤੁਸੀਂ ਕਹਿ ਰਹੇ ਵੀ ਪਹਿਲਾਂ ਘਰ ਦਾ ਮਾਹੌਲ ਠੀਕ ਕਰੋ, ਫਿਰ ਕੁਦਰਤ ਤੁਹਾਡੇ ਅੰਦਰ ਦਾ ਮਾਹੌਲ ਠੀਕ ਕਰੇਗਾ। ਇਸ ਵਿਸ਼ੇ ਤੇ ਵੀ ਅਸੀਂ ਕਦੇ ਗੱਲਬਾਤ ਤੁਹਾਡੇ ਨਾਲ ਜ਼ਰੂਰ ਕਰਾਂਗੇ। ਅੱਛਾ, ਤੇ ਪਹਿਲੀ ਗੱਲ ਹੋ ਗਈ ਜਦੋਂ ਉੱਠਣਾ ਹੈ ਤਾਂ ਗੁੱਸੇ 'ਚ ਨਹੀਂ ਉੱਠਣਾ ਔਰ ਦਿਨ 'ਚ ਗੁੱਸਾ ਨਹੀਂ ਕਰਨਾ। ਇੱਕ ਟਿਪ ਤਾਂ ਤੁਸੀਂ ਇਹ ਦਿੱਤਾ, ਦੂਸਰੀ ਟਿਪ ਜੀ?
ਸਰ ਦੂਜੀ ਟਿਪ ਇਹ ਹੈ ਕਿ ਉਹਨਾਂ ਨੇ ਨੇਚਰ ਨੂੰ ਬਾਹਰ ਲੱਭਣਾ, ਕਮਰੇ ਤੋਂ ਬਾਹਰ ਹੋ ਕੇ ਨੇਚਰ ਨੂੰ expose to sunlight means morning walk ਕਰਨੀ ਹੈ ਜਾ ਕੇ।
ਕਮ ਸੇ ਕਮ ਅੱਧਾ ਘੰਟਾ ਮਾਰਨਿੰਗ ਵਾਕ ਕਰਦਿਆਂ ਕਰਦਿਆਂ ਉਹਨਾਂ ਨੇ ਸਨਲਾਈਟ ਲੈਣੀ ਹੈ, ਤਾਂ ਵਿਟਾਮਿਨ ਸੀ, ਡੀ ਸਭ ਉਹਨਾਂ ਦੇ ਅੰਦਰ ਆ ਜਾਣਾ, ਹੈ ਨਾ? ਤੇ ਇੱਕ ਇਹ ਹੋਊਗਾ ਸਰ, ਜਦੋਂ ਵਾਕ ਕਰਨਗੇ, ਤੁਹਾਨੂੰ ਪਤਾ ਹੈ ਵੀ ਨੰਗੇ ਪੈਰ ਵਾਕ ਕਰਨ ਦੇ ਨਾਲ ਆਪਾਂ ਨੂੰ ਪਤਾ ਹੈ ਵੀ ਇਹ ਜਦੋਂ ਗਰਾਊਂਡ ਫਲੋਰ ਤੇ ਆਪਾਂ ਕਰਾਂਗੇ, ਹੈ ਨਾ, ਵਾਕ ਕਰਾਂਗੇ, ਤਾਂ ਮਾਈਂਡ ਵੈਸੇ ਹੀ ਪੀਸ ਹੋ ਜਾਏਗਾ ਤੇ ਜਿਹੜਾ ਕੋਰਟੀਸੋਲ, ਹਾਂ, ਕੋਰਟੀਸੋਲ ਹਾਰਮੋਨ ਹੈ, ਉਹ ਟ੍ਰਿਗਰ ਹੋਏਗਾ।
ਹਾਂਜੀ ਹਾਂਜੀ ਠੀਕ, ਅਰਥਿੰਗ ਹੋ ਜਾਏਗੀ ਜੀ।
ਸੈਕਿੰਡ ਤਾਂ ਇਹ ਹੋ ਗਿਆ, ਹੈ ਨਾ? ਔਰ ਥਰਡ, ਉਹਨਾਂ ਨੇ ਵਾਕ ਕਰਦਿਆਂ ਕਰਦਿਆਂ ਐਕਸਰਸਾਈਜ਼ ਜ਼ਰੂਰ ਕਰਨੀ ਹੈ। ਕਿਹੜੀ ਐਕਸਰਸਾਈਜ਼ ਕਰਨੀ ਹੈ ਸਰ? Deep breathing. ਹੁਣ ਤੁਸੀਂ ਦੇਖੋ, ਉਹਨਾਂ ਨੇ ਇਹ ਸਾਹ ਰੋਕ ਕੇ, ਜਿਹੜਾ ਅਲੋਮ ਵਿਲੋਮ ਹੁੰਦਾ, ਸਾਹ ਰੋਕ ਕੇ ਡੀਪ ਬਰੀਥਿੰਗ ਕਰਨੀ ਹੈ ਜਿਸ ਤਰ੍ਹਾਂ, ਹਨਾ? ਡੀਪ ਬਰੀਥਿੰਗ ਕਰਦਿਆਂ ਕਰਦਿਆਂ ਕੀ ਹੋਏਗਾ? ਇਹ ਅਜਮਾਨ ਜਦੋਂ ਕਰਨ, ਉਹਨਾਂ ਦਾ ਜਿਹੜਾ ਸਟਮਕ ਹੈ, ਇਸ ਤੇ ਵੀ ਥੋੜਾ ਸਟ੍ਰੈਸ ਪਏਗੀ, ਹੈ ਨਾ, ਸਪਰੈਸ ਹੋਏਗੀ। ਔਰ ਜਿਹੜਾ ਇੰਟਰਨਲ ਆਰਗਨ ਹੈ, ਰੀਪਰੋਡਕਟਿਵ ਆਰਗਨ, ਭਾਵੇਂ ਉਹ ਮੇਲ ਦਾ ਤੇ ਭਾਵੇਂ ਉਹ ਫੀਮੇਲ ਦਾ, ਦੋਨਾਂ ਦਾ ਜਿਹੜਾ ਪੀਐਚ ਲੈਵਲ ਹੈ ਉਹ ਮੇਨਟੇਨ ਹੋਏਗਾ, ਉਹਦੇ ਚ ਕੰਟਰੈਕਸ਼ਨ ਹੋਏਗੀ। ਜਦੋਂ ਮਾਰਨਿੰਗ ਟਾਈਮ ਤੇ ਐਕਸਰਸਾਈਜ਼ ਕਰਦੇ ਆ, ਰੀਪਰੋਡਕਟਿਵ ਆਰਗਨ 'ਚ ਕੰਟਰੈਕਸ਼ਨ ਹੋਏਗੀ, ਤਾਂ ਮੀਨਸ ਮੇਲ ਦਾ ਜਿਹੜਾ ਟੈਸਟੋਸਟੇਰੋਨ ਲੈਵਲ ਹੈ, ਮੇਲ ਹਾਰਮੋਨ ਹੈ, ਉਹ ਉਹ ਬੈਟਰ ਹੋਏਗਾ। ਤੇ ਜਦੋਂ ਬੈਟਰ ਹੋਏਗਾ ਤਾਂ ਜਿਹੜਾ ਉਹਨਾਂ ਦੇ ਸਪਰਮ ਹੈਗੇ, ਮੋਟਿਲਿਟੀ ਵਧੀਆ ਹੋਏਗੀ, ਪਸ ਸੈਲਸ ਡਿਕਰੀਜ਼ ਹੋਣਗੇ, ਸਾਰੀਆਂ ਪ੍ਰੋਬਲਮਸ ਇਹਦੇ ਨਾਲ ਹੱਲ ਹੋਣਗੀਆਂ। ਇਹ ਤਾਂ ਹੋ ਗਈ ਸਰ ਤੀਸਰੀ ਪ੍ਰੋਬਲਮ, ਹੈ ਨਾ, ਤੀਸਰਾ ਹੱਲ ਹੋ ਗਿਆ। ਫਿਰ ਸਰ ਉਸ ਤੋਂ ਬਾਅਦ ਜਦੋਂ ਇਹਨਾਂ ਦਿਨਾਂ 'ਚ ਨਹਾਉਂਦੇ ਆ ਨਾ, ਤਾਂ ਮੇਲਸ ਨੂੰ ਲੱਗਦਾ ਹੈ ਕਿ ਠੰਡ ਹੈਗੀ ਹੈ, ਗਰਮ ਗਰਮ ਪਾਣੀ, ਗਰਮ ਗਰਮ ਪਾਣੀ, ਹੈ ਨਾ? ਜਦਕਿ ਅਸੀਂ ਹੁਣੇ ਗੱਲ ਕੀ ਕਰ ਰਹੇ ਹਾਂ? ਕੋਲਡ ਐਕਸਪੋਜ਼ਰ, ਕਿਉਂਕਿ ਜਿਹੜਾ ਉਹਨਾਂ ਦੇ ਅੰਦਰ ਹੀਟ ਹੈ, ਇਹ ਕਿਸ ਤਰ੍ਹਾਂ ਇਹ ਰਿਮੂਵ ਹੋਏਗਾ, ਕਿਸ ਤਰ੍ਹਾਂ ਇਹ ਇਰੈਡੀਕੇਟ ਹੋਏਗਾ? ਉਹਨਾਂ ਨੇ ਨਹਾਉਣਾ ਵੀ ਕੋਸ਼ਿਸ਼ ਕਰਨੀ ਹੈ ਕਿ ਕੋਸੇ ਕੋਸਾ ਵੀ ਨਹੀਂ ਲੈਣਾ, ਜੇ ਤਾਂ ਠੰਡਾ, ਹਾਂ, ਤਾਜ਼ਾ।
ਤਾਜ਼ਾ ਪਾਣੀ ਹੋਵੇ।
ਜਿਸ ਤਰ੍ਹਾਂ ਸਰ ਪੁਰਾਣੇ ਟਾਈਮ ਤੇ ਤੁਹਾਨੂੰ ਪਤਾ ਹੀ ਸਿੱਧਾ ਟਿਊਬਵੈੱਲਾਂ ਤੇ ਜਾ ਕੇ ਨਹਾਉਂਦੇ ਸੀ ਸਵੇਰੇ ਸਵੇਰੇ, ਤੇ ਉਸ ਟਾਈਮ ਤੇ ਤਾਂ ਇੰਨੀਆਂ ਪ੍ਰੋਬਲਮ ਨਹੀਂ ਸੀ ਹੁੰਦੀਆਂ, ਹਨਾ?
ਹਾਂ, ਤਾਜ਼ਾ ਪਾਣੀ ਹੁੰਦਾ ਸੀ ਸਵੇਰੇ। ਠੀਕ ਹੈ,
ਤੇ ਹੁਣ ਉਹਨਾਂ ਨੇ ਠੰਡੇ ਪਾਣੀ ਦੇ ਨਾਲ ਹੀ ਇਸ਼ਨਾਨ ਕਰਨਾ ਕੋਸ਼ਿਸ਼ ਕਰਨ।
ਠੀਕ।
ਤੇ ਜੇ ਨੈਕਸਟ ਅਸੀਂ ਗੱਲ ਕਰੀਏ ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੇ ਖਾਣਾ ਕੀ ਆ? ਹੁਣ ਬ੍ਰੇਕਫਾਸਟ ਦੀ ਟਰਨ ਆ ਗਈ।
ਮਤਲਬ ਠੰਡੇ ਦਾ ਠੰਡੇ ਦਾ ਅਰਥ ਟੈਂਕੀ ਵਾਲਾ ਪਾਣੀ ਤਾਂ ਨਹੀਂ ਜੀ ਹੈਗਾ?
ਸਰ, ਇਹਨਾਂ ਦਿਨਾਂ ਦੇ ਵਿੱਚ ਟੈਂਕੀ ਵਾਲਾ ਪਾਣੀ ਦੇ ਨਾਲ ਤੇ ਤਾਜ਼ਾ ਪਾਣੀ ਜਿਹੜਾ ਆ ਰਿਹਾ
ਜਿਹੜਾ ਤਾਜ਼ਾ ਪਾਣੀ ਨਲ ਦੇ ਵਿੱਚ ਮਿਊਨਿਸਪੈਲਿਟੀ ਵਾਲੀ ਸਪਲਾਈ ਆ ਰਹੀ ਹੈ।
ਜੀ ਜੀ ਜਿਹੜਾ ਮੌਕੇ ਤੇ ਆਪਾਂ ਆਪਾਂ ਟੈਂਕੀ ਨੂੰ ਸਪਲਾਈ ਕਰਦੇ ਆ ਨਾ, ਉਹ ਤਾਜ਼ੇ ਪਾਣੀ ਦੀ ਇੱਕ ਟੈਪ ਲਾਉਣ ਤੇ ਉਹਦੇ ਨਾਲ ਨਹਾਉਣ ਉਹ, ਠੀਕ ਹੈ ਜੀ।
ਠੀਕ ਹੈ, ਠੀਕ। ਹਾਂਜੀ, ਜੀ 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 ਜੀ
ਹੁਣ ਅਸੀਂ ਗਾਂਹ ਗੱਲ ਕਰਨੀ ਸਰ, ਉਹਨਾਂ ਨੇ ਖਾਣਾ ਪੀਣਾ ਕੀ ਹੈ। ਹੁਣ ਆ ਗਿਆ ਮਾਰਨਿੰਗ ਬ੍ਰੇਕਫਾਸਟ ਟੇਬਲ ਦੀ ਗੱਲ ਸਰ।
ਜੀ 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 ਜੀ।
ਟੇਬਲ
ਹੁਣ ਸਾਈਕਲ ਦੀ ਗੱਲ ਆਊਗੀ ਜੀ। ਇਹ ਸਾਈਕਲ ਦੀ ਤੁਸੀਂ ਬੜਾ ਖਾਸ ਸਾਈਕਲ ਬਣਾਇਆ ਹੋਇਆ ਜੀ ਇਹ।
ਸਰ, ਮੈਂ ਨਾ ਇਹ ਐਕਚੁਅਲ ਦੇ ਵਿੱਚ ਕੀ ਹੁੰਦਾ ਆ ਕਿ ਸਾਈਕੋਲੋਜੀਕਲੀ ਪੋਜ਼ਿਟਿਵ ਵਾਈਬਸ ਲੈਣੀਆਂ ਜ਼ਰੂਰੀ ਹੈ, ਇਸ ਕਰਕੇ ਮੈਨੂੰ ਇਹ ਸਪੈਸ਼ਲ ਪਰਚੇਸ ਕਰਨਾ ਪਿਆ। ਔਰ ਤੁਸੀਂ ਮੇਰੇ ਮੂੰਹ ਦੀ ਗੱਲ ਕਹਿ ਲਈ ਵੀ ਇਹੀ ਇੰਜਣ ਹੁੰਦਾ, ਹਨਾ, ਤੇ ਇਸ ਤੋਂ ਬਾਅਦ ਹੀ ਵੰਸ਼ ਬਣਨਾ ਹੈਗਾ, ਹਨਾ ਸਰ।
ਠੀਕ ਹੈ, ਠੀਕ ਹੈ।
ਹੁਣ ਇਹਦੇ ਵਿੱਚ ਆਪਾਂ ਰੱਖਿਆ ਕੀ ਹੈ ਸਰ? ਇਹ ਦੇਖੋ, ਡਰਾਈ ਫਰੂਟਸ।
ਇਹ ਤਾਂ ਸਾਡੇ ਖਾਣ ਪੀਣ ਵਾਲੀਆਂ ਵਧੀਆ ਵਧੀਆ ਚੀਜ਼ਾਂ ਰੱਖੀਆਂ ਹੋਈਆਂ ਨੇ ਜੀ ਤੁਸੀਂ।
ਸਰ ਹੁਣ ਤੁਸੀਂ ਦੇਖੋ, ਮਾਰਨਿੰਗ ਸ਼ੁਰੂਆਤ ਹੋਈ ਜਿਸ ਤਰ੍ਹਾਂ ਮੈਂ ਦੱਸਿਆ, ਉਹ ਤੋਂ ਬਾਅਦ ਜੇ ਇਹ ਸਾਈਕਲ ਵਰਗੇ ਦੋ ਬਾਉਲ ਬੜੇ ਪਿਆਰੇ ਪਿਆਰੇ ਸਾਹਮਣੇ ਪਏ ਹੋਣ ਤਾਂ ਮੇਲ ਦਾ ਜਿਹੜਾ ਹੀਟ ਐਕਸਪੋਜ਼ਰ ਹੋਣਾ ਹੀ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਉਹਨਾਂ ਦੇ ਅੰਦਰ ਜਿਹੜਾ ਦੋਸ਼ ਹੈ ਨਾ ਸਰ,
ਇਹ ਤਾਂ ਗਰਮ ਚੀਜ਼ਾਂ ਨੇ ਜੀ ਸਾਰੀਆਂ,
ਸਰ ਇਹਨਾਂ ਨੂੰ ਉਹਨਾਂ ਨੇ ਸੌਕ ਕਰਕੇ ਲੈਣਾ, ਇੱਦਾਂ ਨਹੀਂ ਖਾਣਾ, ਸੌਕ ਕਰਕੇ ਲੈਣਾ, ਕਿਉਂਕਿ ਜਿਹੜੀ ਮੇਲ ਦੀ ਪ੍ਰੋਬਲਮ ਹੈ ਨਾ ਸਰ, ਉਹ ਹੁੰਦੀ ਕਿਉਂ ਹੈ? ਸ਼ੁਕਰਾਣੂ ਉਹਨਾਂ ਦੇ ਘਟਦੇ ਕਿਉਂ ਆ ਜਾਂ ਪਸ ਸੈਲਸ ਵੱਧਦੇ ਕਿਉਂ ਹੈ? ਉਹਨਾਂ ਦੇ ਜਿਹੜੇ ਸ਼ੁਕਰ ਧਾਤੂ
ਉਹਦੇ ਕਰਕੇ ਵੀ ਔਲਾਦ ਲੈਣ 'ਚ ਦਿੱਕਤ ਹੋ ਜਾਂਦੀ ਹੈ ਜੀ।
ਸਰ, ਉਹਦੇ ਕਰਕੇ ਜਦੋਂ ਮੈਨਫ ਹੀ ਨਹੀਂ ਹੋਣਗੇ, ਦਾ ਡੀਐਨਏ ਵਧੀਆ ਨਹੀਂ ਹੋਏਗਾ, ਜਿਹੜੀ ਸਪੀਡ ਹੈ ਉਹ ਐਕਿਊਰੇਟ ਨਹੀਂ ਹੋਏਗੀ, ਮੂਵਮੈਂਟ ਵਧੀਆ ਨਹੀਂ ਹੋਏਗੀ।
ਮੂਵਮੈਂਟ ਜਿਹੜੀ
ਤੁਹਾਨੂੰ ਪਤਾ ਸਰ, ਇਹ ਰਿਪੋਰਟ ਨੂੰ ਅਗਰ ਦੇਖਣਾ ਹੋਵੇ, ਇੱਕ ਤਾਂ ਹੁੰਦੀ ਹੈ sir active motility, active motility ਸੱਠ ਪਰਸੈਂਟ ਚਾਹੀਦੀ ਹੁੰਦੀ ਹੈ। ਫਿਰ ਹੈ ਸਲੱਗਿਸ਼, ਸਲੱਗਿਸ਼ ਯਾਨੀ ਜਿਹੜੇ ਲੇਜੀ ਪਏ ਹੈਗੇ ਆ, ਇਹਨਾਂ ਨੂੰ ਅਸੀਂ ਬੂਸਟ ਅਪ ਕਰਨਾ।
ਕਿਵੇਂ ਕਰ ਸਕ? ਤੁਹਾਡੇ ਕੋਲ ਨੁਸਖਾ ਫਾਰਮੂਲਾ ਹੈ ਜੀ ਕੋਈ ਆਸਾਨ ਵਾਲਾ? ਇਹ ਸਵੇਰੇ ਸਵੇਰੇ ਜੀ ਇਹ- ਨਾਲੇ ਇਹ ਕਿਹੜੀ ਚੀਜ਼ ਹੈਗੀ ਜੀ? ਇਹ ਬਦਾਮਾਂ ਵਰਗੀ ਕਿਹੜੀ ਚੀਜ਼ ਰੱਖਿਆ ਸੀ? ਇਹ ਵੀ ਤੁਹਾਡੇ ਕੋਲ ਸਮਝਣਾ ਚਾਹਾਂਗਾ।
ਸਰ, ਇਹ ਆਪਾਂ ਨੇ ਬ੍ਰਾਜ਼ੀਲ ਨਟਸ ਰੱਖੇ ਆ ਹੁਣ ਮੈਂ ਹਾਂ, ਬ੍ਰਾਜ਼ੀਲੀਅਨ ਨਟਸ।
ਬ੍ਰਾਜ਼ੀਲੀਅਨ ਨਟਸ।
ਤੇ ਜੇ ਮੈਂ ਸ਼ਾਰਟਲੀ ਜਾਂ ਨਟਸ ਬਾਰੇ ਦੱਸਦਾ ਵੀ ਨਟਸ ਦਾ ਫਾਇਦਾ ਕੀ ਹੋਣਾ ਮੇਰੇ ਪੇਸ਼ੈਂਟ ਨੂੰ ਸਰ, ਉਹ ਆਪਾਂ ਗੱਲ ਕਰਦੇ ਹੈਗੇ ਆ, ਕਿਉਂਕਿ ਹਰ ਵਾਰੀ ਮੈਨੂੰ ਪੇਸ਼ੈਂਟ ਆ ਕੇ ਕਹਿੰਦੇ ਆ ਕਿ ਮੈਡਮ, ਜਿਹੜੀ ਮੈਂ ਡਾਈਟ ਚਾਰਟ ਦਿੰਨੀ ਆ, ਉਹਦੇ 'ਚ ਕਹਿੰਦੇ ਕਿ ਮੈਡਮ, ਅਸੀਂ ਵੀ ਖਾਣਾ, ਇਹ ਤੁਸੀਂ ਹੀ ਜ਼ਰੂਰੀ ਖਾਣਾ, ਕਿਉਂਕਿ ਮੇਰੀਆਂ ਭੈਣਾਂ ਨੇ ਤਾਂ ਭਿਉਣਾ ਤੇ ਖਾ ਹੀ ਲੈਣਾ, ਇਹ ਉਹਨਾਂ ਨੇ ਜ਼ਰੂਰੀ ਖਾਣਾ।
ਹਾਂਜੀ, ਜੀ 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 ਜੀ
ਹੁਣ ਇਹਦੇ 'ਚ ਜੇ ਅਸੀਂ ਗੱਲ ਕਰੀਏ sir, pumpkin seeds, pumpkin seed ਦੇ ਵਿੱਚ sir zinc, antioxidant, omega three ਜ਼ਬਰਦਸਤ ਹੈ, ਜਿਹਦੇ ਨਾਲ ਪ੍ਰੋਸਟੇਟ ਗਲੈਂਡ ਦੇ ਫੰਕਸ਼ਨ ਵਧੀਆ ਹੋਣਗੇ ਤੇ ਸਟ੍ਰੈਸ ਰਿਲੀਫ ਲਾਈਫ ਹੋਏਗੀ ਉਹਨਾਂ ਦੀ।
ਜੀ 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 ਜੀ
ਹੁਣ ਜੇ ਸਨਫਲਾਵਰ ਦੇ ਵਿੱਚ ਆਪਾਂ ਪਾਏ ਹੋਏ ਸਰ ਜਿਹੜੇ ਕੱਦੂ ਦੇ ਬੀਜ, ਆਪਾਂ ਕਹਿੰਦੇ ਆ ਨਾ ਕੱਦੂ, ਟਿੰਡਾ ਤੇ ਪੇਠਾ, ਇਹ ਤੋਰੀ, ਇਹ ਤਾਸੀਰ ਦੇ ਠੰਡੇ ਹੁੰਦੇ ਆ, ਤਾਂ ਉਹਨਾਂ ਨੇ ਸਰ ਸਨਫਲਾਵਰ ਸੀਡ ਜ਼ਰੂਰ ਲੈਣਾ, ਕਿਉਂਕਿ ਸਨਫਲਾਵਰ ਸੀਡਸ ਹੀ ਬਲ ਆ, ਮਤਲਬ ਬਲ ਬਲ ਨੂੰ ਟ੍ਰਿਗਰ ਕਰਦਾ ਹੈ।
ਹਾਂਜੀ ਹਾਂਜੀ ਇਹ ਠੰਡੇ ਹੁੰਦੇ ਨੇ, ਤਾਸੀਰ ਦੇ ਠੰਡੇ ਨੇ।
ਇਹਦੇ 'ਚ ਵਿਟਾਮਿਨ ਈ ਸਰ ਭਰਪੂਰ ਹੈ ਔਰ ਇਹਦੇ ਨਾਲ ਹੀ ਉਹਨਾਂ ਦਾ ਜਿਹੜਾ ਹੈ ਉਹ ਪ੍ਰੋਟੈਕਟ ਹੋਣਾ ਔਰ ਜਿਹੜੀ ਉਹਨਾਂ ਦੀ ਮੋਰਫੋਲੋਜੀ ਹੈ ਉਹ ਵਧੀਆ ਹੋਣੀ ਆ।
ਠੀਕ ਹੈ,
ਨੈਕਸਟ ਸਰ ਅਸੀਂ ਗੱਲ ਕਰੀਏ, ਇਹਦੇ ਵਿੱਚ ਚੀਆ ਸੀਡਸ ਆਪਾਂ ਰੱਖੇ ਹੋਏ ਆ ਸਰ, ਹਨਾ?
ਠੀਕ ਹੈ ਜੀ, ਹਾਂਜੀ,
ਹੁਣ ਉਹ ਕਹਿੰਦੇ ਕਿ ਚੀਆ ਸੀਡਸ ਤਾਂ ਭੈਣਾਂ ਲੈ ਲੈਣ ਕੱਲੀਆਂ, ਭੈਣਾਂ ਨਹੀਂ ਸਰ, ਇਹ ਵੀਰਾਂ ਨੇ ਚੀਆ ਸੀਡਸ ਲੈਣੇ। ਚੀਆ ਸੀਡਸ ਦੇ ਵਿੱਚ ਫਾਈਬਰ ਐਨਫ ਹੈ ਸਰ, ਫਾਈਬਰ ਦੇ ਨਾਲ ਨਾਲ ਓਮੇਗਾ ਥ੍ਰੀ ਇਹਦੇ ਵਿੱਚ ਭਰਪੂਰ ਹੈ।
ਠੀਕ ਹੈ ਜੀ,
ਉਹਨਾਂ ਨੇ ਨਾ ਸਰ ਇਹਨੂੰ ਰਾਤ ਨੂੰ ਸੋਕ ਕਰਨਾ, ਸਵੇਰੇ ਭਾਵੇਂ ਕਰਡ ਵਿੱਚ ਸਪ੍ਰਿੰਕਲ ਕਰ ਲੈਣ, ਭਾਵੇਂ ਇਹਨੂੰ ਮਿਲਕ 'ਚ, ਪਾਣੀ ਵਿੱਚ, ਜਿਸ ਮਰਜ਼ੀ ਚੀਜ਼ ਦੇ ਵਿੱਚ ਚੀਆ ਸੀਡਸ ਲੈਣਾ। ਤੇ ਇਹਦੇ ਨਾਲ ਹੋਣਾ ਕੀ ਹੈ, ਜੇ ਉਹਨਾਂ ਦੀ ਲਿਬੀਡੋ ਯਾਨੀ ਡਰਾਈਵ ਘੱਟ ਹੈ ਤਾਂ ਚੀਆ ਸੀਡ ਦੇ ਨਾਲ ਟ੍ਰਿਗਰ ਹੋ ਜਾਣੀ ਹੈਗੀ ਹੈ। ਨੈਕਸਟ ਆਪਾਂ ਰੱਖੇ ਹੋਏ ਆ ਸਰ ਹੁਣ ਇਹ ਤਿਲ, ਤਿਲ ਪਏ ਆ, ਹਨਾ?
ਠੀਕ ਹੈ ਜੀ,
ਤਿਲਾਂ ਦੇ ਲੱਡੂ ਵੀ ਆਪਾਂ ਬਣਾਏ ਆ, ਕਿਉਂਕਿ ਹਾਂ ਨਖਰਾ ਉਹਨਾਂ ਦਾ ਬਹੁਤ ਹੁੰਦਾ ਮੇਰੇ ਵੀਰਾਂ ਦਾ, ਇਸ ਕਰਕੇ ਜੇ ਉਹ ਤਿਲਾਂ ਦੇ ਵਿੱਚ ਕਾਲੇ ਤਿਲ ਲੈਣ ਤਾਂ ਜ਼ਿਆਦਾ ਵਧੀਆ ਹੈ, ਨਹੀਂ ਤਾਂ ਕਾਲੇ ਜਾਂ ਸਫੇਦ, ਹਨਾ?
ਹਾਂਜੀ ਹਾਂਜੀ ਜੀ, ਠੀਕ ਹੈ।
ਆ
ਸੋ ਇਸੇ ਕਰਕੇ ਤੁਸੀਂ ਇਹ ਤਿਲ ਵਾਲਾ ਲੱਡੂ ਬਣਾਇਆ ਹੋਇਆ ਹੈ।
ਆ ਆ ਸਰ ਸਫੇਦ ਤਿਲ ਵਾਲੇ ਲੱਡੂ ਸਰ ਅਸੀਂ ਬਣਾਈ ਰੱਖਦੇ ਹੈਗੇ ਆ, ਕਿਉਂਕਿ ਪੇਸ਼ੈਂਟ ਨੂੰ ਵੀ ਅਸੀਂ ਆਇਆਂ ਨੂੰ ਉਹੀ ਖਵਾਉਂਦੇ ਆ ਜੋ ਅਸੀਂ ਉਹਨਾਂ ਨੂੰ ਐਡਵਾਈਜ਼ ਕਰਨਾ ਹੁੰਦਾ ਹੈਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਜੀ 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 ਜੀ, ਠੀਕ ਹੈ,
ਇਹ ਤਿਲਾਂ ਦੇ ਲੱਡੂ ਹੈ ਸਰ। ਹੁਣ ਤਿਲ ਦੇ ਵਿੱਚ ਤਿਲ ਦਾ ਕੀ ਕੰਮ ਹੈ ਸਰ? ਇਹਦੇ ਨਾਲ ਇਹ ਬਲ ਆ ਤੇ ਸਰ ਇਹ ਵਾਜੀ ਕਰਨਾ, ਹਨਾ? ਤੇ ਹੁਣ ਵਾਜੀ ਮੀਨਸ ਉਹਨਾਂ ਦਾ ਜਿਹੜਾ ਬਲ ਦੋਸ਼ ਹੈਗਾ, ਯਾਨੀ ਉਹ ਟ੍ਰਿਗਰ ਹੋਏਗਾ। ਉਹ ਕਿਸ ਤਰ੍ਹਾਂ ਟ੍ਰਿਗਰ ਹੋਏਗਾ? ਉਹਨਾਂ ਨੇ ਤਿਲ ਖਾਣੇ ਆ, ਪਰ ਤਿਲ ਦੀ ਮਾਤਰਾ ਸਹੀ ਰੱਖਣੀ ਹੈ, ਕੁਆਂਟੀਟੀ ਸਹੀ ਰੱਖਣੀ ਹੈਗੀ ਹੈ।
ਠੀਕ ਹੈ,
ਕਹਿਣ ਦਾ ਭਾਵ ਇਹ ਅਗਰ ਬਲੈਕ ਲੈਣ ਤਾਂ ਬਲੈਕ ਜ਼ਿਆਦਾ ਸਟਰੋਂਗਰ ਹੈਗੇ ਆ ਇਹ ਵਾਈਟ ਤਿਲ ਦੇ ਨਾਲੋਂ, ਠੀਕ ਹੈ ਸਰ।
ਠੀਕ ਹੈ।
ਹੁਣ ਅਸੀਂ ਨੈਕਸਟ ਜੇ ਗੱਲ ਕਰੀਏ ਤਾਂ ਉਹਨਾਂ ਨੇ ਚਾਕਲੇਟ, ਆਪਾਂ ਚਾਕਲੇਟ ਰੱਖੀ ਹੋਈ ਹੈ। ਹੁਣ ਮੇਨ ਕੰਮ ਚਾਕਲੇਟ ਦਾ ਕੀ ਹੈ
ਚਾਕਲੇਟ ਵੀ ਤਾਂ ਬੜੀ ਠੀਕ ਠਾਕ ਮਤਲਬ ਖਾ ਲੈਂਦੇ ਨੇ ਜੀ, ਪਸੰਦ ਹੈਗੀ ਹੈ।
ਸਰ? ਤਾਂ ਹੀ ਤਾਂ ਅੱਜ ਅਸੀਂ ਮੂਡ ਨੂੰ ਖੁਸ਼ ਰੱਖਣ ਵਾਸਤੇ ਇਹ ਚੀਜ਼ਾਂ ਨੂੰ ਡਿਸਪਲੇ ਇਸ ਤਰੀਕੇ ਕੀਤਾ ਹੈ।
ਠੀਕ
ਹੁਣ ਇਹਨੇ ਕੀ ਕੰਮ ਕਰਨਾ ਸਰ? ਇਹ ਡਾਰਕ ਚਾਕਲੇਟ ਹੈ, ਮਿੱਠੀਆਂ ਚਾਕਲੇਟਸ ਨਹੀਂ ਖਾਣੀਆਂ ਉਹਨਾਂ ਨੇ, ਡਾਰਕ ਚਾਕਲੇਟ ਲੈਣੀ ਹੈਗੀ ਹੈ ਤੇ ਡਾਰਕ ਚਾਕਲੇਟ ਦੀ ਮਾਤਰਾ ਉਹਨਾਂ ਨੇ ਇਨਫ ਰੱਖਣੀ।
ਠੀਕ ਹੈ।
ਇਹ ਨਾ ਹੋਵੇ ਵੀ ਸਾਰਾ ਦਿਨ ਚਾਕਲੇਟ ਹੀ ਖਾਣ ਲੱਗ ਜਾਣ ਤੇ ਕਹਿਣ ਵੀ ਡਰਾਈ ਫਰੂਟ ਤੁਹਾਨੂੰ ਸਾਨੂੰ ਚੰਗੇ ਨਹੀਂ ਲੱਗਦੇ, ਅਸੀਂ ਚਾਕਲੇਟਸ ਹੀ ਖਾ ਲੈਂਦੇ ਹਾਂ।
ਠੀਕ ਹੈ। ਹੂੰ ਹੂੰ
ਹੁਣ ਚਾਕਲੇਟ ਦੇ ਨਾਲ ਕੀ ਹੋਣਾ ਸਰ? ਇਹਦੇ ਵਿੱਚ ਮੈਗਨੀਸ਼ੀਅਮ ਹੈ ਤੇ ਇਹਦੇ ਨਾਲ ਹੀ ਉਹਨਾਂ ਦਾ ਸੈਰਾਟੋਨਿਨ ਜਿਹੜਾ ਹੈ ਉਹ ਟ੍ਰਿਗਰ ਹੋਣਾ ਹੈਗਾ ਤੇ ਚਾਕਲੇਟ ਖਾਣ ਦੇ ਨਾਲ ਸਟ੍ਰੈਸ ਰਿਲੀਫ ਹੋਏਗੀ, ਮੂਡ ਵਧੀਆ ਹੋਏਗਾ ਸਰ।
ਜੀ ਜੀ।
ਔਰ ਉਹਨਾਂ ਦਾ ਜਿਹੜਾ ਵਾਤ ਦੋਸ਼ ਹੈ ਨਾ, ਜਦੋਂ ਮੂਡ ਸ਼ਾਂਤ ਹੋਏਗਾ ਤਾਂ ਜਿਹੜਾ ਵਾਤ ਹੈ ਉਹਨਾਂ ਦੇ ਅੰਦਰ ਬਣੀ ਹੋਈ ਉਹ ਵੀ ਸਰ ਬੈਲੈਂਸਡ ਹੋਣੀ ਹੈਗੀ ਹੈ ਔਰ ਉਹਨਾਂ ਦਾ ਜਿਹੜਾ ਡੀਐਨਏ ਹੈ ਉਹ ਵੀ ਪ੍ਰੋਟੈਕਟ ਹੋਏਗਾ, ਕ੍ਰੋਮੋਸੋਮ ਐਬਨੋਰਮੈਲਿਟੀ ਹੈ ਜੇ ਸਪਰਮ ਦੇ ਵਿੱਚ ਤਾਂ ਉਹ ਵੀ ਇੰਪਰੂਵ ਹੋਏਗੀ। ਹੋਰ ਤਾਂ ਹੋਰ ਸਰ, ਇਹ ਖਾਣ ਦੇ ਨਾਲ ਜੇ ਉਹਨਾਂ ਦੀ ਲਿਬਿਡੋ ਲੈਸ ਹੈ ਤਾਂ ਉਹ ਵੀ ਟ੍ਰਿਗਰ ਹੋਏਗੀ।
ਮੈਡਮ, ਇਹ ਸਾਰੀਆਂ ਚੀਜ਼ਾਂ ਇੱਕ ਚਮਚੇ 'ਚ ਨਹੀਂ ਇਕੱਠੀਆਂ ਹੋ ਸਕਦੀਆਂ? ਕੋਈ ਇੰਨਾ ਆਸਾਨ ਜਿਹਾ ਰਾਹ ਸਾਨੂੰ ਦੱਸ ਦਿਓ।
ਕਿਆ ਬਾਤ ਹੈ ਸਰ, ਤੁਸੀਂ ਇਹ ਪਿੰਨੀ ਚੱਕੋ ਸਰ।
ਅੱਛਾ।
ਤੁਸੀਂ ਹੁਣੇ ਗੱਲ ਕੀਤੀ ਨਾ ਇੱਕ ਚਮਚ, ਅਸੀਂ ਤਾਂ ਇੱਕ ਲੱਡੂ ਚ ਕਰਤੀ ਇਕੱਠੀ ਸਰ।
ਜੀ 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 ਜੀ।
ਹੁਣ ਇਹਦੇ ਵਿੱਚ ਪਾਣਾ ਪਾਉਣਾ ਕੀ ਕੀ ਹੈ? ਉਹਨਾਂ ਨੇ ਆਹ ਅਲਸੀ ਜ਼ਰੂਰ ਪਾਉਣੀ ਹੈਗੀ ਹੈ, ਅਲਸੀ ਰੱਖੀ ਹੈਗੀ, ਸੈਸਮੇ ਸੀਡਸ ਪਾਉਣੇ ਹੈਗੇ ਆ।
ਠੀਕ ਹੈ,
ਆਹ ਸਰ ਆਪਾਂ ਨੇ ਹੈਂਪ ਸੀਡਸ ਰੱਖੇ ਹੈਗੇ ਆ, ਹੈਂਪ ਸੀਡਸ ਹੈਂਪ ਸੀਡਸ ਉਹਨਾਂ ਨੇ ਜ਼ਰੂਰ ਲੈਣੇ ਆ ਸਰ, ਬਹੁਤ ਜ਼ਬਰਦਸਤ ਹੈਂਪ ਸੀਡਸ।
ਠੀਕ ਹੈ ਜੀ, ਠੀਕ ਹੈ ਜੀ ਜੀ।
ਤੇ ਹੁਣ ਆ ਤਿਲ ਰੱਖੇ ਆਪਾਂ ਨੇ, ਆ ਪੰਪਕਿਨ ਤੇ ਸਨਫਲਾਵਰ ਸੀਡਸ, ਸਾਰਿਆਂ ਦਾ ਖਜੂਰ ਪਾ ਕੇ ਖਜੂਰ ਦੇ ਨਾਲ ਜਾਂ ਸ਼ਹਿਦ ਦੇ ਨਾਲ ਇਦਾਂ ਦਾ ਲੱਡੂ ਤਿਆਰ ਕਰ ਲੈਣ ਤੇ ਇਹ ਮੇਰੀਆਂ ਭੈਣਾਂ ਮੇਰੇ ਵੀਰ ਨੂੰ ਰੋਜ਼ ਸਵੇਰੇ ਸਵੇਰੇ ਖਵਾਉਣ।
ਮਤਲਬ ਸਾਰੀਆਂ ਚੀਜ਼ਾਂ ਇਹਦੇ 'ਚ ਅਸੀਂ ਕੁੱਟ ਕੇ ਬਣਾ ਲਈਆਂ। ਅੱਛਾ ਮੈਮ, ਫਿਰ ਜਿਹੜਾ ਜਿਸ ਤਰੀਕੇ ਨਾਲ ਤੁਸੀਂ ਮਤਲਬ ਪੰਜ ਸੱਤ ਦਿਨਾਂ ਦੇ ਵਿੱਚ ਇਹਨਾਂ ਨੂੰ ਥੋੜ੍ਹਾ ਕਈ ਵਾਰ ਟਾਈਮ ਲੱਗ ਜਾਂਦਾ, ਹੌਲੀ ਹੌਲੀ ਇਹਦਾ ਨਤੀਜਾ ਕਈ ਵਾਰ ਮਿਲਣਾ ਸ਼ੁਰੂ ਹੁੰਦਾ, ਤੇ ਜਿਵੇਂ ਤੁਸੀਂ ਉਹ ਪੰਜ ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲ ਗਿਆ, ਇੰਨੇ ਕੁ ਦਿਨਾਂ 'ਚ, ਪੰਜ ਸੱਤ ਦਸ ਦਿਨਾਂ 'ਚ ਕੋਈ ਰਿਜ਼ਲਟ ਮਿਲਣ ਵਾਲੀ ਚੀਜ਼ ਹੈ ਤੁਹਾਡੇ ਕੋਲ?
ਸਰ, ਜਿਵੇਂ ਅਸੀਂ ਹੁਣੇ ਕਾਲ ਲਈ ਹੈਗੀ ਪੰਜ ਦਿਨਾਂ ਦੇ ਵਿੱਚ, ਹੈ ਨਾ?
ਜੀ
ਹੁਣ ਜੇ ਆਪਾਂ ਮੈਡੀਸਨਸ ਦੀ ਗੱਲ ਕਰੀਏ, ਜੇ ਮੇਰੇ ਵੀਰਾਂ ਨੂੰ ਦਿੱਕਤ ਹੈ ਸਰ, ਇਹ ਸਪਰਮ ਮੋਰਫੋਲੋਜੀ ਜਿਨ੍ਹਾਂ ਦੇ ਕਾਊਂਟ ਘੱਟ ਹੈ, ਅਸੀਂ ਹੁਣੇ ਜਿਵੇਂ ਗੱਲ ਕੀਤੀ ਐਕਟਿਵ ਮੋਟਿਲਿਟੀ ਸੱਠ ਪਰਸੈਂਟ ਹੋਣੀ ਚਾਹੀਦੀ ਹੈ, ਜੇ ਉਹਨਾਂ ਦੀ ਸੱਠ ਤੋਂ ਘੱਟ ਹੈ ਤੇ ਕਾਊਂਟੈਕਸ ਪਾਊਡਰ ਤੇ ਕਾਊਂਟੈਕਸ ਕੈਪਸੂਲ ਔਰ ਕਾਊਂਟੈਕਸ ਟੈਬਲੇਟ ਆਪਾਂ ਨਾਲ ਯੂਜ਼ ਕਰਾਂਗੇ ਸਰ।
ਠੀਕ ਹੈ,
ਇਹ ਟੈਬਲੇਟ ਦਾ ਕੰਬੀਨੇਸ਼ਨ ਹੈ ਸਰ, ਠੀਕ ਹੈ?
ਠੀਕ ਹੈ ਜੀ, ਠੀਕ ਹੈ,
ਤੇ ਫਿਰ ਜੇ ਉਹਨਾਂ ਦਾ ਮੰਨ ਲਓ ਕਈ ਵਾਰੀ ਹੁੰਦਾ ਕਿ ਵੀਰਿਆ ਜੀ ਨੂੰ ਬੋਲ ਦਿੰਦੇ ਆ, ਉਹ ਵਧੀਆ ਨਹੀਂ ਹੈਗਾ, ਤਾਂ ਸਰ ਵੀਰੈਕਸ ਦੇ ਵਿੱਚ ਆਪਣੇ ਕੋਲ ਵੀਰੈਕਸ ਪਾਊਡਰ ਹੈ, ਕੈਪਸੂਲ ਹੈ ਔਰ ਵੀਰੈਕਸ ਹੀ ਆਪਣੇ ਕੋਲ ਆਹ ਟੈਬਲੇਟ ਹੈ, ਇਹ ਤਿੰਨਾਂ ਦਾ ਕੰਬੀਨੇਸ਼ਨ ਹੈਗਾ।
ਠੀਕ ਹੈ,
ਤੇ ਜੇ ਹੁਣ ਉਹਨਾਂ ਦਾ ਸਮਾਂ ਨਹੀਂ ਲੱਗਦਾਗਾ, ਹਨਾ ਸਰ, ਉੱਥੇ ਦਿੱਕਤ ਆਉਂਦੀ ਹੈ ਕਿ ਤਾਂ ਉਹਨਾਂ ਨੇ ਆਹ ਟਾਈਮੈਕਸ ਲੈਣਾ। ਫਿਰ ਫਿਰ ਸਰ ਆਪਾਂ ਉਹਨਾਂ ਨੂੰ ਟਾਈਮੈਕਸ ਦੇਣਾ, ਟਾਈਮੈਕਸ ਦਾ ਵੀ ਪਾਊਡਰ, ਕੈਪਸੂਲ ਤੇ ਆਹ ਟੈਬਲੇਟ ਆਪਾਂ ਇਹਦੇ ਨਾਲ ਵੀਰੈਕਸ ਦੀਆਂ ਲਾਵਾਂਗੇ ਸਰ, ਇਹ ਆਪਾਂ ਨੇ ਲਗਾਉਣੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਜਿਵੇਂ ਉਹਨਾਂ ਨੂੰ ਜਿਹੜੀ ਜਿਹੜੀ ਪ੍ਰੋਬਲਮ ਹੋਏਗੀ ਉਹਦੇ ਅਕੋਰਡਿੰਗ ਆਪਣੇ ਕੋਲ ਮੇਲ ਵੀਰਾਂ ਵਾਸਤੇ ਵੀ ਪੂਰਾ ਟਰੀਟਮੈਂਟ।
ਮਤਲਬ ਪੂਰਾ ਪੂਰਾ ਸਮਾਨ ਤੁਸੀਂ ਰੱਖਿਆ ਹੋਇਆ ਕੁੱਲ ਮਿਲਾ ਕੇ।
ਓਵਰਆਲ ਸੋਲੂਸ਼ਨ ਸਰ, ਮਹੀਨਾ ਤੇ ਮੈਂ ਜ਼ਿਆਦਾ ਕਹਿ ਦਿੰਨੀ ਆ, ਜਿਵੇਂ ਹੁਣੀ ਗੱਲ ਹੋਈ ਕਿ ਇਸ ਮੈਡੀਸਨ ਦੇ ਨਾਲ ਵਿਦਇਨ ਐਗ ਦਿਖਣ ਲੱਗ ਗਏ, ਜਿਹੜੀ ਅਲਟਰਾਸਾਊਂਡ 'ਚ ਐਗ ਹੀ ਨਹੀਂ ਹੈਗੇ, ਪੰਜ ਡੇਜ਼ 'ਚ ਐਗ ਦਿਖਣ ਲੱਗ ਗਏ।
ਹੂੰ
ਇਦਾਂ ਹੀ ਜੇ ਆਪਾਂ ਮੈਂ ਮਹੀਨਾ ਕਵਾਂ ਤਾਂ ਮੇਰੇ ਵੀਰਾਂ ਨੂੰ ਮਹੀਨਾ ਵੀ ਜ਼ਿਆਦਾ ਹੈ, ਪਰ ਜੇ ਉਹਨਾਂ ਨੇ ਮੰਨ ਲਓ ਮੈਡੀਸਨ ਨਹੀਂ ਲੈਣੀ, ਕਿਸੇ ਫਾਰਮੂਲੇਸ਼ਨ ਤੇ ਆਉਣਾ ਹੈ, ਤਾਂ ਸਰ ਆਪਣੇ ਕੋਲ ਬੜੀ ਜ਼ਬਰਦਸਤ ਫਾਰਮੂਲੇਸ਼ਨ ਇਹ ਪਈ ਹੈਗੀ ਹੈ, ਜਿਸ ਦੇ ਵਿੱਚ ਸਰ ਆਪਾਂ ਇਹ ਦੱਸਾਂਗੇ।
ਠੀਕ ਹੈ, ਠੀਕ ਹੈ ਜੀ।
ਦੇਖੋ, ਇਹ ਆਪਾਂ ਰੱਖਿਆ ਹੈਗਾ ਸਰ ਸ਼ਤਾਵਰ।
ਇਹ ਦੱਸ ਦੋਗੇ ਤੁਸੀਂ ਅਗਰ ਤੁਹਾਨੂੰ ਕੋਈ ਫੋਨ ਕਰੇ ਜੀ?
ਹਾਂਜੀ ਸਰ, ਇਹ ਜਿਹੜੀ ਫਾਰਮੂਲੇਸ਼ਨ ਰੱਖੀ ਹੈ, ਇਹਦੇ ਵਿੱਚ ਸ਼ਿਲਾਜੀਤ ਉਹਨਾਂ ਨੇ ਜ਼ਰੂਰ ਐਡ ਆਨ ਕਰਨੀ ਹੈ।
ਅੱਛਾ
ਇਸ ਫਾਰਮੂਲੇਸ਼ਨ ਦੇ ਨਾਲ ਇਹ ਸ਼ਿਲਾਜੀਤ ਐਡ ਕਰਨ, ਉਹ ਜਿਵੇਂ ਸਾਨੂੰ ਕਾਲ ਕਰਦੇ ਸਰ, ਇਹ ਸਾਰੀ ਫਾਰਮੂਲੇਸ਼ਨ ਆਪਾਂ ਉਹਨਾਂ ਨੂੰ ਕਲੀਅਰ ਕਰ ਦਾਂਗੇ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖੋ, ਹਰਮੀਤ ਜੀ ਦਾ ਕਹਿਣਾ ਹੈ ਕਿ ਆਹ ਨੁਸਖਾ ਫਾਰਮੂਲਾ ਹੈ ਔਰ ਇੱਕ ਖਾਸ ਕਰਕੇ ਅਗਰ ਘਰ ਦੇ ਵਿੱਚ ਹੀ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਇਹ ਨੁਸਖਾ ਵੀ ਤੁਸੀਂ ਨੋਟ ਕਰਕੇ ਹਰਮੀਤ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਹਾਨੂੰ ਤੁਹਾਡੀ ਦਿੱਕਤ ਪਰੇਸ਼ਾਨੀ ਦੇ ਮੁਤਾਬਕ ਇਹ ਨੁਸਖਾ ਘਰ ਬੈਠੇ ਵੀ ਤੁਹਾਨੂੰ ਉਹ ਦੱਸ ਦੇਣਗੇ। ਫਿਲਹਾਲ ਅੱਛਾ ਹਰਮੀਤ ਜੀ, ਜੇਕਰ ਤੁਹਾਨੂੰ ਬੜੀ ਡੀਪ ਅਸੀਂ ਕਹਿ ਲਈਏ ਕਿ ਹਰ ਚੀਜ਼ ਦੀ ਬੜੀ ਤਰੀਕੇ ਨਾਲ ਤੁਹਾਨੂੰ ਸਮਝ ਹੈਗੀ, ਜਿੰਨੇ ਕਿ ਤੁਸੀਂ ਪੇਸ਼ੈਂਟ ਇੱਥੇ ਦੇਖਦੇ ਹੋ, ਰੋਜ਼ਾਨਾ ਨਵੇਂ-ਨਵੇਂ ਦਿੱਕਤਾਂ ਪਰੇਸ਼ਾਨੀਆਂ ਤੁਹਾਡੇ ਕੋਲ ਲੋਕ ਲੈ ਕੇ ਆਉਂਦੇ ਨੇ, ਇੱਥੇ ਮਰੀਜ਼ ਲੈ ਕੇ ਆਉਂਦੇ ਨੇ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ ਜੀ ਤੁਹਾਨੂੰ?
ਸਰ, ਆਪਾਂ ਨੂੰ ਮੋਹਾਲੀ ਮਿਲ ਸਕਦੇ ਹੈ, ਮੋਹਾਲੀ ਫੇਜ਼ ਦਸ ਸੈਕਟਰ ਚੁਰਾਸਠ ਹੈ ਔਰ ਐਸ ਸੀ ਐਫ ਇਕਸਠ ਹੈ। ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਮੈਨੂੰ ਸਮਝ ਆ ਹੀ ਗਿਆ ਜੀ ਜਿਹੜਾ ਇਹ ਸਾਈਕਲ ਚਲਾਏਗਾ ਤੇ ਉਹ ਕਿਵੇਂ ਫਿਰ ਔਲਾਦ ਵਾਲਾ ਸੁੱਖ ਪਾਏਗਾ, ਇਹ ਸਾਨੂੰ ਚੀਜ਼ਾਂ ਸਮਝ ਆ ਗਈਆਂ ਨੇ। ਸੋ ਉਮੀਦ ਕਰਦਾ ਸਾਡੇ ਜਿਹੜੇ ਸਤਿਕਾਰਯੋਗ ਦਰਸ਼ਕ ਹੈਗੇ ਨੇ, ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਦੀਆਂ ਜਿਹੜੀਆਂ ਗਾਈਡਲਾਈਨ ਉਹਨਾਂ ਨੇ ਦਿੱਤੀਆਂ ਨੇ, ਪੰਜ ਛੇ ਚੀਜ਼ਾਂ ਤੁਹਾਡੇ ਨਾਲ ਦੱਸੀਆਂ ਨੇ, ਤਾਂ ਮੈਨੂੰ ਲੱਗਦਾ ਕਿ ਉਹਦੇ ਨਾਲ ਹੀ ਤੁਹਾਡਾ ਕੰਮ ਜਿਹੜਾ ਉਹ ਬਣ ਜਾਂਦਾ। ਪੁਰਾਣੀ ਤੋਂ ਪੁਰਾਣੀ ਇਨਫਰਟੀਲਿਟੀ ਜਿੰਨੀ ਵੀ ਤੁਹਾਡੇ ਕੋਲ ਤੁਹਾਨੂੰ ਲੱਗਦਾ ਹੈ ਕਿ ਜਿਸ ਨਾਲ ਤੁਸੀਂ ਦੋ ਦੋ ਚਾਰ ਚਾਰ ਹੋ ਰਹੇ ਹੋ, ਤਾਂ ਉਹ ਇਸ ਤਰੀਕੇ ਨਾਲ ਹੱਲ ਹੋ ਸਕਦੀ ਹੈ। ਫਿਲਹਾਲ ਜੇਕਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ, ਇਹ ਸਾਈਕਲ ਦਾ ਕਿਵੇਂ ਇਸਤੇਮਾਲ ਕਰਨਾ ਹੈ, ਇਹ ਸਾਈਕਲ ਨੂੰ ਕਿਵੇਂ ਅਸੀਂ ਭਜਾ ਕੇ ਇਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਅਸੀਂ ਲੈਣੀਆਂ ਨੇ, ਤਾਂ ਸਾਰੀਆਂ ਚੀਜ਼ਾਂ ਤੁਹਾਨੂੰ ਹਰਮੀਤ ਜੀ ਦੇ ਫੋਨ ਨੰਬਰ ਦੇ ਉੱਤੇ ਕਾਲ ਕਰਕੇ ਮਿਲ ਸਕਦੀਆਂ ਨੇ। ਫਿਲਹਾਲ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਕਿਉਂਕਿ ਤੁਹਾਡੇ ਤੋਂ ਜ਼ਿਆਦਾ ਕੋਈ ਨਹੀਂ ਜਾਣਦਾ। ਧੰਨਵਾਦ।